ਸਤਿ ਸ਼੍ਰੀ ਅਕਾਲ ਮੇਰੇ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਉਮੀਦ ਕਰਦਾ ਕਿ ਸਾਰੇ ਭਰਾ ਠੀਕ ਠਾਕ ਹੋਣਗੇ। ਵੀਰੋ, ਜਿਹੜਾ ਮੈਂ ਕੱਲ ਇੱਕ ਵੀਡੀਓ ਪਾਈ ਸੀ, ਕਬੂਤਰ ਆਂਡੇ ਨਹੀਂ ਲਵਾਉਂਦੇ, ਮਾਦੀਆਂ ਆਂਡਿਆਂ ਤੇ ਰੁਕੀਆਂ ਵਾ, ਗਰੋ ਗੋਲਡ ਪਾਊਡਰ ਦੇ ਬਾਰੇ, ਤੇ ਵੀਰ ਜੀ ਉਹਦਾ ਰਿਜ਼ਲਟ ਤੁਹਾਨੂੰ ਮੈਂ ਦੱਸਣ ਲੱਗਾ ਜੇ, ਗੌਰ ਨਾਲ ਵੇਖਿਓ ਹੁਣ। ਇੱਕ ਆਂਡਾ ਆਹ ਮਾਦੀ ਨੇ ਦਿੱਤਾ ਜੇ, ਇੱਕ ਆਹ ਪਿਆ ਜੇ, ਇੱਕ ਆਹ ਹੁਣ ਦਿੱਤਾ ਜੇ ਮਾਦੀ ਨੇ, ਇੱਕ ਉਹ ਪਿਆ ਜੇ, ਇੱਕ ਆਹ ਪਿਆ ਜੇ, ਇੱਕ ਆਹ ਜੇ, ਇੱਕ ਇਸ ਤੋਂ ਅੱਗੇ ਜੇ, ਇੱਕ ਮਾਰਾ ਇੱਧਰ ਜੇ, ਦੋ ਹੋ ਗਏ ਸੁੱਖ ਜੀ, ਇੱਧਰ ਦਿੱਤਾ ਇਰਾਦਾ, ਇੱਕ ਇੱਧਰ ਪਿਆ ਜੇ, ਦੋ ਆਹ ਪਏ ਜੇ, ਇੱਥੇ ਡੱਬ ਵਾਲੀ ਨੇ ਹੁਣ ਦੇ ਦੇਣਾ। ਬਾਕੀ ਇੱਧਰ ਵੀ ਗੋਲਡਨ ਕਬੂਤਰੀ ਦੇ ਦੇਣਾ ਢਾਈ ਡੱਕ ਜੀ। ਇਹ ਵੀਰ ਜੀ ਰਿਜ਼ਲਟ ਜੇ ਉਹ ਆਪਣਾ ਪਾਊਡਰ ਦਾ, ਤੇ ਮੇਰਾ ਵੀ ਸਾਰੇ ਉਹਦਾ ਯੂਜ਼ ਕਰਿਆ ਕਰੋ। ਆਪਾਂ ਗਏ ਹਾਂ ਸ਼ਹਿਰ ਅੰਮ੍ਰਿਤਸਰ ਅੱਜ, ਤੇ ਸਾਰੀ ਦਿਹਾੜੀ ਲੰਘ ਗਈ ਉੱਥੇ। ਕਬੂਤਰ ਆਪਣੇ ਭੁੱਖੇ ਬੜੇ ਆ, ਤੇ ਹੁਣ ਦਾਣਾ ਪਾਣੀ ਕਰਨ ਲੱਗੇ ਆ, ਤੇ ਫਿਰ ਤੁਹਾਡੇ ਨਾਲ ਕਰਦੇ ਆ ਰਾਬਤੇ ਗਰੁੱਪ 'ਚ। ਮੇਰੇ ਭਰਾ ਸਾਰੇ ਵੀਰ ਖਿਆਲ ਰੱਖਿਓ ਆਪਣਾ, ਤੇ ਇਹ ਵੀਰ ਜਰੂਰ ਸੇਵਨ ਕਰੋ ਪਾਊਡਰ ਦਾ, ਬਹੁਤ ਵਧੀਆ ਰਿਜ਼ਲਟ ਆ। ਇੱਧਰ ਵੀ ਮੇਰੇ ਬੜੀਆਂ ਮਾਦੀਆਂ ਨੇ ਆਂਡੇ ਦੇ ਦਿੱਤੇ, ਉਹ ਵੇਖੋ, ਆ ਤਾਜ਼ਾ ਹੀ ਆਂਡਾ ਦਿੱਤਾ ਮਾਦੀ ਨੇ ਮੇਰੇ ਹਿਸਾਬ ਨਾਲ, ਇਹਨੇ ਵੀ ਦਿੱਤਾ, ਉਹ ਉੱਤੇ ਵੀ ਦੇਤਾ, ਉਹ ਬਹਿ ਗਈ ਸਿਆਲਕੋਟੀ। ਤੇ ਮੇਰੇ ਭਰਾ ਪਾਇਆ ਕਰੋ, ਬੜਾ ਵਧੀਆ ਰਿਜ਼ਲਟ ਹੈ ਪਾਊਡਰ ਦਾ।